ਗਿਆਨੀ ਹਰਪ੍ਰੀਤ ਸਿੰਘ ਨੇ 20 ਦਸੰਬਰ ਤੇ 21 ਦਸੰਬਰ ਦੀ ਇਤਿਹਾਸਿਕ ਰਾਤਾਂ ਦੀ ਦੱਸੀ ਦਾਸਤਾ ਤੁਸੀਂ ਵੀ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 20 ਦਸੰਬਰ ਹੈ 20 ਦਸੰਬਰ ਤੇ 21 ਦਸੰਬਰ ਦੀ ਜਿਹੜੀ ਰਾਤ ਹੈ ਉਹ ਸਿੱਖ ਇਤਿਹਾਸ ਨੂੰ ਆਪਣੀ ਬੁੱਕਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਮਾਈ ਬੈਠੀ ਹੈ ਕਿਉਂਕਿ ਇਸ ਰਾਤ ਨੂੰ ਦੇਨ ਦੁਨੀਆ ਦੇ ਵਾਲੀ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ 탄탄 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਸੀ ਅੱਜ ਦਾ ਦੌਰ ਜੋ ਅਸੀਂ ਹੰਡਾ ਰਹੇ ਹਾਂ ਇਦੇ ਵਿੱਚ ਵੀ ਜੇ ਅਸੀਂ ਦੇਖੀਏ ਕਿਸੇ ਨੂੰ ਘਰ ਛੱਡਣਾ ਪਵੇ ਵਸਦਾ ਰਸਦਾ ਕਿਸੇ ਨੂੰ ਪਰਿਵਾਰ ਛੱਡਣਾ ਪਵੇ ਕਿਸੇ ਨੂੰ ਸਾਰੀਆਂ ਜੜੀਆਂ ਸੰਪਤੀਆਂ ਨੇ ਛੱਡਣੀਆਂ ਪੈਣ ਬੜਾ ਦਰਦਨਾਕ ਬੜਾ ਅਸਹਿ ਬੜਾ ਦੁੱਖਦਾਈ ਹੁੰਦਾ ਹੈ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਜੀ ਨੇ ਹਾਸਤਾ ਵਸਦਾ ਰਸਤਾ ਸ੍ਰੀ ਅਨੰਦਪੁਰ ਸਾਹਿਬ ਜੋ ਉਹਨਾਂ ਦਾ ਆਪਣਾ ਸੀ ਆਪਣੀ ਪੁਹੇ ਤੇ ਬਣਾਇਆ ਸੀ ਵਸਾਇਆ ਸੀ ਉੱਥੇ ਘਰ ਸੀ ਬਾੜ ਸੀ ਉੱਥੇ ਸਾਹਿਬ ਜਾਨ ਦਾ ਬਚਪਨ ਸੀ ਜੋ ਉਹਨਾਂ ਨੇ ਖੇਡਦਿਆਂ ਬਤੀਤ ਕੀਤਾ ਵਿਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ ਸ਼ਾਸਤਰ ਵਿਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ ਉੱਥੇ ਮਾਤਾ ਗੁਜਰੀ ਜੀ ਦੀਆਂ ਯਾਦਾਂ ਸੇ ਮਾਤਾ ਨਾਨਕੀ ਜੀ ਦੀਆਂ ਯਾਦਾਂ ਸੇ ਉਹਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਰ ਅੱਜ ਦੀ ਰਾਤ ਛੱਡ ਰੀਆਂ ਪਈਆਂ ਆਹ ਤੇ ਸਰਦਾਰਾਤ ਜਦੋਂ ਅਨੰਦਪੁਰ ਸਾਹਿਬ ਦਾ ਬਸੇਵਾ ਛੱਡਿਆ ਉੱਤੋਂ ਦੁਸ਼ਮਣ ਦਾ ਕੇਰਾ ਦੁਸ਼ਮਣ ਦਾ ਹਮਲਾ ਇੱਕ ਪਾਸੇ ਮੁਗਲ ਫੌਜਾਂ ਦੂਜੇ ਪਾਸੇ ਪਹਾੜੀ ਰਾਜਾਂ ਦੀਆਂ ਫੌਜਾਂ ਅਸੀ ਵਿਕਟ ਸਥਿਤੀ ਦੇ ਵਿੱਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੌਸਲਾ ਉਹਨਾਂ ਦਾ ਜ਼ੇਗਰ ਕਿੰਨਾ ਵੱਡਾ ਸੀ ਸੰਸਾਰ ਦੇ ਉੱਤੇ ਕੋਈ ਵੱਡੀ ਚੀਜ਼ ਨਹੀਂ ਹੈ ਜਿਹਦੇ ਨਾਲ ਤੁਲਨਾ ਕੀਤੀ ਜਾ ਸਕੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਜਗ੍ਹਾ 'ਚ ਲੜਾਈ ਹੋ ਰਹੀ ਹੈ ਤਰਾਤ ਦਾ ਹਨੇਰਾ ਅਤ ਸਰਦ ਰਾਤ ਐ ਧੁੰਦ ਪਸਰੀ ਹੋਈ ਐ ਤੇ ਇਸ ਅਤ ਸਰਦ ਕਾਲੀ ਬੋਲੀ ਧੁੰਦ ਦੇ ਨਾਲ ਲਪੇਟੀ ਹੋਈ ਰਾਤ ਦੇ ਵਿੱਚ ਛੁਕਾ ਮਾਰਦਾ ਵਗਦਾ ਮਾਰਦਾ ਦਰਿਆ ਪਾਰ ਕੀਤਾ ਪਰਿਵਾਰ ਖੇਰੂ ਖੇਰੂ ਹੋ ਗਿਆ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਕੁਝ ਸਿੰਘਾਂ ਦੇ ਸਹਿਤ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਆਏ ਮਾਤਾ ਜੀ ਮਾਤਾ ਗੁਜਰੀ ਜੀ ਛੋਟੇ ਸਾਹਿਬ ਜਾਦੇ ਖੀੜੀਵਾਲ ਨੂੰ ਤੁਰੇ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਹੋ ਤੁਰੇ ਜਿਸ ਦਾ ਚਿੱਦਰ ਰੱਖ ਮੋਹ ਸੀ ਉਧਰ ਨੂੰ ਤੁਰਿਆ ਪਾਤਸ਼ਾਹ ਦੇ ਪ੍ਰਾਣਾ ਤੋਂ ਪਿਆਰੇ ਸਿੰਘ ਇਸ ਸਰਸਾ ਨਦੀ ਨੂੰ ਪਾਰ ਕਰਦੇ ਆ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰਕੇ ਉਹ ਜ਼ਾਲਾ ਹੋਇਆ ਤੇ ਰਾਤ ਨੂੰ ਪਰਿਵਾਰ ਇਕੱਠਾ ਤੁਰਦਾ ਹੈ ਅਰ ਜਦੋਂ ਅਗਲੇ ਦਿਨ ਉਜਾਲਾ ਹੁੰਦਾ ਕੋਈ ਕਿਤੇ ਆ ਕੋਈ ਕਿਤੇ ਆ ਕੋਈ ਕਿਤੇ ਆ ਕੋਈ ਕਿਤੇ ਜੰਗ ਦਾ ਮਾਹੌਲ ਹੈ ਇਹ ਰਾਤ ਸਿੱਖ ਇਤਿਹਾਸ ਦੀ ਸਭ ਤੋਂ ਕਾਲੀ ਸਭ ਤੋਂ ਭਿਆਨਕ ਤੇ ਸਭ ਤੋਂ ਵੱਧ ਪੀੜਾ ਦੇਣ ਵਾਲੀ ਰਾਤ ਹੈ ਮਨੁੱਖੀ ਮਨਨ ਔਰ ਇੱਕ ਸਕੂਨ ਵੀ ਦਿੰਦੀ ਹੈ ਕਿ ਇੰਨਾ ਮਾਹੌਲ ਵਿਪਰੀਤ ਹੋਣ ਦੇ ਬਾਵਜੂਦ ਨਾ ਸਿੰਘਾਂ ਨੇ ਹੌਸਲਾ ਹਾਰਿਆ ਨਾ ਸਤਗੁਰਾਂ ਨੇ ਹੌਸਲਾ ਹਾਰਿਆ ਨਾ ਮਾਤਾਵਾਂ ਨੇ ਹੌਸਲਾ ਹਾਰਿਆ ਨਾ ਸਾਹਿਬਜ਼ਾਦਾ ਨੇ ਹੌਸਲਾ ਹਾਰਿਆ ਔਰ ਇਹ ਰਾਤ ਸਾਨੂੰ ਰਜ਼ਾ ਦੇ ਵਿੱਚ ਰਹਿਣਾ ਵੀ ਸਿਖਾਉਂਦੀ ਹੈ ਪਾਣਾ ਮੰਨਣਾ ਵੀ ਸਿਖਾਉਂਦੀ ਹੈ ਪਰਿਵਾਰ ਵਿਛੋੜੇ ਦੀ ਇਹ ਰਾਤ ਇਸ ਸਿੱਖ ਇਤਿਹਾਸ ਦਾ ਅਹਿਮ ਹਿੱਸਾ ਅਹਿਮ ਰਾਤ ਹੈ ਅੱਜ ਸ਼ਹੀਦੀ 15ਵਾੜਾ ਪ੍ਰਾਰambh ਹੋ ਚੁੱਕਿਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਘਟਨਾਵਾਂ ਵਾਪਰੀਆਂ ਆਪਾਂ ਜ਼ਿਕਰ ਕਰਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ